ਪਰ ਸਰਕਾਰ ਨੇ 3.5 ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ, ਜਦੋਂ ਘੇਰਿਆ ਉੱਥੇ ਫੀਲਡ ਹਾਊਸ ਦੇ ਵਿੱਚ ਸਾਹਮਣੇ ਸੀ, ਮੇਰੇ ਕੋਲ ਵੀਡੀਓ ਹੈਗੀਆਂ ਉਹ। ਪਰ ਹੁਣ ਫੇਰ ਉਹਨੇ ਜਦੋਂ ਬਲਿਹਾਰ ਸਿੰਘ ਨਾਲ ਮੀਟਿੰਗ ਹੋਈ ਫਿਲੌਰ ਦੇ ਵਿੱਚ 26 ਤਰੀਕ ਨੂੰ, ਫਿਰ ਉਹਨੇ ਕਿਹਾ ਵੀ ਆਹ ਹਾਲੇ ਕਿ ਵੀਡੀਓ ਸੁਣੀ ਹੋਣੀ ਆ ਵੀ ਕੱਚੇ ਕਾਮਿਆਂ ਨੂੰ ਬਹੁਤ ਫਿਕਰ ਆ। ਪਰ ਸਾਡੀ ਮੇਨ ਮੰਗ ਇਹ ਆ ਵੀ ਠੇਕੇਦਾਰ ਜੋ ਕੱਚੇ ਕਾਮੇ ਕੰਮ ਕਰਦੇ ਉਹ ਪੱਕੇ ਕੀਤੇ ਜਾਣ, ਨਹੀਂ ਘੱਟੋ ਘੱਟ ਤਨਖਾਹ 30 ਜਾਂ 35,000 ਰੁਪਏ ਕੀਤੀ ਜਾਵੇ। ਬਾਕੀ ਜਿਹੜੀ ਮੁੱਖ ਅੱਜ ਦੀ ਹੜਤਾਲ ਆਪਾਂ ਰੈਲੀ ਕੀਤੀ ਆ ਕਿ 9 ਜੁਲਾਈ ਦੀ ਹੜਤਾਲ ਆ ਰਹੀ ਆ, ਸਾਰੇ ਪੰਜਾਬ ਦੇ ਵਿੱਚ ਇੰਡੀਆ ਲੈਵਲ ਤੇ ਕੀਤੀ ਜਾ ਰਹੀ ਆ। ਕਾਰਨ ਇਹ ਆ, 29 20 ਦੇ ਵਿੱਚ ਕਨਵੈਨਸ਼ਨ ਕੀਤੀ ਗਈ ਸੀ 24 ਜੂਨ ਨੂੰ, ਜਿਸ ਵਿੱਚ ਇਹ ਕਿਹਾ ਗਿਆ ਸੀ। ਬਾਕੀ ਦੀ ਗੱਲ ਮੇਨ ਅੱਜ ਇਹ ਆ ਵੀ ਕੇਂਦਰ ਸਰਕਾਰ ਵੱਲੋਂ ਜੋ ਬਿਜਲੀ ਬੋਰਡ ਆ, ਚੰਡੀਗੜ੍ਹ ਵਿੱਚ ਪ੍ਰਾਈਵੇਟ ਹੋ ਚੁੱਕਿਆ, ਯੂਪੀ ਵਿੱਚ ਵੀ ਕਰਨ ਦੀ ਤਿਆਰੀ ਆ ਪੂਰੀ। ਬਾਕੀ ਪੰਜਾਬ ਦਾ ਥਰਮਲ ਤੇ ਲਾਈਏ, ਥਰਮਲ ਪਲਾਂਟ ਦੇ ਵਿੱਚ 70% ਕਾਮੇ ਕੱਚੇ ਕੰਮ ਕਰਦੇ ਆ। ਚਾਹੀਦਾ ਤਾਂ ਇਹ ਸੀ ਸੀਐਮਡੀ ਨੂੰ ਜਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਮੇਰੇ ਸਾਹਮਣੇ ਰੋਪੜ ਕਿਹਾ ਸੀਗਾ ਦਸੰਬਰ 2023 ਦੇ ਵਿੱਚ ਵੀ ਇਹ ਕੱਚੇ ਕਾਮੇ ਆ, ਮੈਂ ਉਹਨਾਂ ਨੂੰ ਪੱਕੇ ਕਰੂੰਗਾ, ਰੈਗੂਲਰ ਕਰੂੰਗਾ। ਪਰ ਸਰਕਾਰ ਨੇ 3.5 ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ, ਜਦੋਂ ਘੇਰਿਆ ਉੱਥੇ ਫੀਲਡ ਹਾਊਸ ਦੇ ਵਿੱਚ ਸਾਹਮਣੇ ਸੀ, ਮੇਰੇ ਕੋਲ ਵੀਡੀਓ ਹੈਗੀਆਂ ਉਹ। ਪਰ ਹੁਣ ਫੇਰ ਉਹਨੇ ਜਦੋਂ ਬਲਿਹਾਰ ਸਿੰਘ ਨਾਲ ਮੀਟਿੰਗ ਹੋਈ ਫਿਲੌਰ ਦੇ ਵਿੱਚ 26 ਤਰੀਕ ਨੂੰ, ਫਿਰ ਉਹਨੇ ਕਿਹਾ ਵੀ ਆਹ ਹਾਲੇ ਕਿ ਵੀਡੀਓ ਸੁਣੀ ਹੋਣੀ ਆ ਵੀ ਕੱਚੇ ਕਾਮਿਆਂ ਨੂੰ ਬਹੁਤ ਫਿਕਰ ਆ। ਪਰ ਸਾਡੀ ਮੇਨ ਮੰਗ ਇਹ ਆ ਵੀ ਠੇਕੇਦਾਰ ਜੋ ਕੱਚੇ
ਚਾਹੀਦਾ ਜਾਣੀ ਵੱਖ-ਵੱਖ ਥਾਵਾਂ ਦੇ ਉੱਤੇ ਸਾਡੀ 9 ਤਰੀਕ ਦੀ ਜਿਹੜੀ ਹੜਤਾਲ ਆ ਉਹ ਸਫਲ ਜੇ ਹੁੰਦੀ ਆ ਤਾਂ ਲਾਜ਼ਮੀ ਤੌਰ ਤੇ ਸਰਕਾਰ ਨੂੰ ਜਿਹੜਾ ਮੁਲਾਜ਼ਮਾਂ ਦੇ, ਮਜ਼ਦੂਰਾਂ ਦੇ, ਕਿਰਤੀਆਂ ਦੇ ਮਸਲੇ ਜਿਹੜੇ ਆ ਉਹ ਸੋਚਣੇ ਪੈਣਗੇ ਜੇ ਅਸੀਂ 9 ਜੁਲਾਈ ਦੀ ਹੜਤਾਲ ਸਫਲ ਕਰਦੇ ਹਾਂ। ਸੋ ਇਸ ਕਰਕੇ ਅਸੀਂ ਤੁਹਾਡੇ ਚੈਨਲ ਦੇ ਜ਼ਰੀਏ ਇਹ ਸਾਰੇ ਸਾਥੀਆਂ ਨੂੰ, ਸਾਰੀਆਂ ਸੰਘਰਸ਼ੀਲ ਧਿਰਾਂ ਨੂੰ ਕਹਿੰਦੇ ਆ ਵੀ 9 ਜੁਲਾਈ ਦੀ ਹੜਤਾਲ ਆ ਜਿਹੜੀ ਉਹ ਭਰਵੇਂ ਰੂਪ 'ਚ ਕਰਨੀ ਚਾਹੀਦੀ ਹੈ। ਇੱਕ
9 ਜੁਲਾਈ ਦੱਸੋ ਜੀ ਇਹਦੇ ਬਾਰੇ।
ਅਮਰਜੀਤ ਜੀ, 9 ਜੁਲਾਈ ਦੀ ਹੜਤਾਲ ਅੱਜ ਦੇ ਸਮੇਂ ਵਿੱਚ ਬਹੁਤ ਜ਼ਿਆਦਾ ਮਹੱਤਵਪੂਰਨ ਰੋਲ ਅਦਾ ਕਰ ਸਕਦੀ ਆ। ਇਕੱਲੇ ਮੁਲਾਜ਼ਮਾਂ ਦੇ ਹੱਕ 'ਚ ਨਹੀਂ, ਮਜ਼ਦੂਰਾਂ ਦੇ ਹੱਕ 'ਚ, ਜਾਂ ਅਸੀਂ ਕਹਿ ਲਈਏ ਕਿ ਜਿਹੜੇ ਜਿਹੜੇ ਲੋਕ ਕਿਰਤ ਕੋਡਾਂ ਦੇ ਦਾਇਰੇ ਦੇ ਵਿੱਚ ਆਉਂਦੇ ਆ। ਤੁਸੀਂ ਦੇਖਿਆ ਹੋਣਾ ਬਈ ਮਜ਼ਦੂਰਾਂ ਦੇ ਹੱਕਾਂ ਨੂੰ ਲੈ ਕੇ, ਸਾਡੇ ਸੰਵਿਧਾਨਕ ਹੱਕਾਂ ਨੂੰ ਲੈ ਕੇ, ਮਤਲਬ ਪਿਛਲੇ ਸਮੇਂ ਦੇ ਵਿੱਚ ਮਜ਼ਦੂਰਾਂ ਵੱਲੋਂ ਆਪਣੀ ਮਤਲਬ ਜਾਨ ਹੂਲਵੇਂ ਸੰਘਰਸ਼ ਕਰਕੇ ਕੁਝ ਹੱਕ ਹਾਸਲ ਕੀਤੇ ਸੀ, ਜਿਨ੍ਹਾਂ ਨੂੰ ਅਸੀਂ ਕਹਿੰਦੇ ਸੀ ਕਿਰਤ ਕਾਨੂੰਨ। ਤੇ ਪਿਛਲੇ ਸਮੇਂ ਦੇ ਵਿੱਚ ਉਹ ਕਿਰਤ ਕਾਨੂੰਨਾਂ ਨੂੰ ਰੱਦ ਕਰ ਦਿੱਤਾ ਗਿਆ। ਉਹਨਾਂ ਨੂੰ ਰੱਦ ਕਰਨ ਤੋਂ ਬਾਅਦ ਚਾਰ ਕਿਰਤ ਕੋਡ ਜਿਹੜੇ ਆ ਸਰਕਾਰ ਵੱਲੋਂ ਉਹ ਲਾਗੂ ਕੀਤੇ ਗਏ ਆ, ਜਿਹਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਮੁਲਾਜ਼ਮਾਂ ਤੇ ਕਿਰਤੀਆਂ ਵੱਲੋਂ ਲੜ ਕੇ ਹਾਸਲ ਕੀਤਾ ਹੋਇਆ ਕਾਨੂੰਨ, ਜਾਣੀ ਜਿਹਨੂੰ ਅਸੀਂ ਕਹਿੰਦੇ ਆ ਵੀ 8 ਘੰਟੇ ਕੰਮ ਦਾ ਕਾਨੂੰਨ, ਉਹ ਜਾਰੀ ਕਰਵਾਇਆ ਸੀ। ਪਰ ਕਿਰਤ ਕੋਡ ਦੇ ਵਿੱਚ ਮਜ਼ਦੂਰ ਨੂੰ ਤੇ ਮੁਲਾਜ਼ਮ ਦੇ ਹੱਕਾਂ ਨੂੰ ਛਿੱਕੇ ਦੇ ਉੱਤੇ ਟੰਗ ਕੇ ਮਾਲਕਾਂ ਦੇ ਹੱਕਾਂ ਨੂੰ ਸੁਰੱਖਿਅਤ ਕਰਨ ਦੇ ਲਈ ਇਹ ਜਿਹੜੇ ਕਿਰਤ ਕੋਡ ਸੀ ਉਹ ਲਾਗੂ ਕੀਤੇ ਜਾ ਰਹੇ ਆ, ਕੰਮ ਦੇ ਘੰਟੇ ਵਧਾਏ ਜਾ ਰਹੇ ਆ, ਜਿਹਦੇ ਨਾਲ ਸਭ ਤੋਂ ਪਹਿਲਾਂ ਜਾਣੀ ਜਿੱਥੇ ਸਾਡੇ ਜਿਹੜੇ ਇੰਡਸਟਰੀਅਲ ਮਜ਼ਦੂਰ ਜਿਹੜੇ ਆ ਉਹ ਪ੍ਰਭਾਵਿਤ ਹੋਣੇ ਆ, ਉੱਥੇ ਨਾਲ ਨਾਲ ਜਿਹੜੇ ਆ ਮੁਲਾਜ਼ਮ, ਜਿਨ੍ਹਾਂ ਦੇ ਵਿੱਚੋਂ ਖਾਸ ਕਰਕੇ ਠੇਕਾਦਾਰ ਮੁਲਾਜ਼ਮ, ਕੰਟਰੈਕਚੁਅਲ ਕਾਮੇ, ਡੇਲੀ ਵੇਜ ਦੇ ਕਾਮੇ ਜਾਂ
ਵੀ ਬਹੁਤ ਸਾਰੀਆਂ ਮੰਗਾਂ ਨੇ, ਉਹਨਾਂ ਨੂੰ ਲੈ ਕੇ ਪੰਜਾਬ ਸਰਕਾਰ ਜਲਦ ਤੋਂ ਜਲਦ ਕੁਝ ਨਾ ਕੁਝ ਕਰੇ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ, ਇਸ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।